ਅਸਲਾਮ ਅਲੈਕੁਮ ਵੀਰੋ ਜੀ, ਕੀ ਹਾਲ ਚਾਲ ਹੈ? ਕਿੱਦਾਂ ਤਬੀਅਤ, ਸਿਹਤ, ਮਿਜ਼ਾਜ ਸਭ ਵਧੀਆ ਜੇ?
ਪੰਜਾਬ ਦੇ ਲੋਕੀ ਨਸ਼ੇੜੇ ਨੇ, ਨਸ਼ਈ ਨੇ, ਭੰਗੀ ਨੇ। ਕੰਗਨਾ ਰਣੌਤ ਨੇ ਕੀਤੀ ਇੱਕ ਵਾਰੀ ਫਿਰ ਬਦਤਮੀਜ਼ੀ ਪੰਜਾਬੀਆਂ ਦੇ ਨਾਲ। ਸੋ ਇਸ ਵੀਡੀਓ ਦਾ ਸਰਦਾਰ ਜੀ ਨੇ ਕੀ ਕਮਾਲ ਦਾ ਜਵਾਬ ਦਿੱਤਾ ਹੈ, ਜਵਾਬ ਕਿਹੜਾ ਦਿੱਤਾ ਹੈ, ਪਹਿਲੇ ਤੇ ਆਪਾਂ ਵੀਡੀਓ ਦੇਖਣੇ ਆ, ਫਿਰ ਕਰਾਂਗੇ ਗੱਲਬਾਤ।
ਜਿਹਦਾ ਮੈਂਟਲੀ ਡਿਸਟਰਬ ਹੋਵੇ ਜਿਹੜਾ ਜੀ, ਉਹਨੂੰ ਉਹਨੂੰ ਤਾਂ ਜੋ ਮਰਜ਼ੀ ਕਹਿ ਲਈਏ ਆਪਾਂ, ਮਤਲਬ ਮੈਨੂੰ ਲੱਗਦਾ ਉਹਦੇ ਬਾਰੇ ਬਲ ਜ਼ਿਆਦਾ ਬੋਲਣਾ ਨਹੀਂ ਚਾਹੀਦਾ।
ਕਿਸੇ ਭਾਜਪਾ ਐਮਪੀ ਕੰਗਨਾ ਰਣੌਤ ਵੱਲੋਂ ਲਗਾਤਾਰ ਕਿਸਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ।
ਦੇਖੋ, ਕੰਗਨਾ ਰਣੌਤ ਦੀ ਜੇ ਗੱਲ ਕਰੀਏ, ਜਿਹੜਾ ਉਹਨੇ ਅੱਜ ਬਿਆਨ ਦਿੱਤਾ ਹੈ, ਮੈਂ ਸਮਝਦਾ ਕਿ ਜਿਹਦਾ ਮੈਂਟਲੀ ਡਿਸਟਰਬ ਹੋਵੇ ਜਿਹੜਾ ਜੀ, ਉਹਨੂੰ ਉਹਨੂੰ ਤਾਂ ਜੋ ਮਰਜ਼ੀ ਕਹਿ ਲਈਏ ਆਪਾਂ, ਮਤਲਬ ਮੈਨੂੰ ਲੱਗਦਾ ਉਹਦੇ ਬਾਰੇ ਬਲ ਜ਼ਿਆਦਾ ਬੋਲਣਾ ਨਹੀਂ ਚਾਹੀਦਾ। ਕਿਉਂ ਮੈਂ ਕਹਿ ਰਿਹਾ ਮੈਂਟਲੀ ਡਿਸਟਰਬ? ਉਹ ਬੋਲਣੋਂ ਨਹੀਂ ਹਟਦੀ, ਲੋਕਾਂ ਤੋਂ ਚੰਗਾ ਮਾੜਾ ਸ਼ਬਦ ਸੁਣਦੀ ਹੈ ਔਰ ਕਈ ਵਾਰੀ ਪਾਰਟੀ ਨੂੰ ਵੀ ਇਹਨੂੰ ਰੋਕਣਾ ਪੈਂਦਾ ਹੈ, ਇਹਦੇ ਨੱਥ ਪਾਉਣੀ ਪੈਂਦੀ ਹੈ ਵੀ ਰੋਕ, ਲੇਕਿਨ ਫਿਰ ਵੀ ਪਰਵਾਹ ਨਹੀਂ ਕਰਦੀ। ਹਾਂ, ਇੱਕ ਗੱਲ ਜ਼ਰੂਰ ਲੱਗਦੀ ਹੈ ਕਿ ਪਾਰਟੀ ਦੀ ਆਈਡੀਓਲੋਜੀ ਦੇ ਮੁਤਾਬਕ ਜ਼ਰੂਰ ਬੋਲਦੀ ਹੈ। ਜਿਹੜੀ ਆਈਡੀਓਲੋਜੀ ਇਹਨਾਂ ਦੀ ਪੋਲਰਾਈਜੇਸ਼ਨ ਦੀ ਹੈ, ਉਹਦੇ ਤੇ ਉਹ ਕੰਮ ਵੀ ਕਰ ਰਹੀ ਹੈ ਲਗਾਤਾਰ, ਉਹਦੇ ਤੇ ਇੱਕ ਵਰਕ ਹੋ ਰਿਹਾ ਉਹਦੇ ਵੱਲੋਂ। ਤਾਂ ਇਸੇ ਕਰਕੇ ਪਾਰਟੀ ਉਹਨੂੰ ਅੱਜ ਤੱਕ ਪਾਰਟੀ ਦੇ ਵਿੱਚੋਂ ਕੱਢਣ ਦੀ ਬਜਾਏ ਉਹਨੂੰ ਪਾਰਟੀ ਦੇ ਉੱਤੇ ਬਣਾ ਕੇ ਰੱਖਿਆ ਹੋਇਆ। ਜਿਹੜੀ ਉਹਨੂੰ ਕੁੜੀ ਨੇ ਗੱਲ ਕੀਤੀ ਹੈ ਕਿ ਪੰਜਾਬ ਤੋਂ ਨਸ਼ਾ ਆ ਗਿਆ, ਮੈਂ ਉਸ ਲੜਕੀ ਨੂੰ ਪੁੱਛਣਾ ਚਾਹੁੰਦਾ ਤੇ ਨਾਲ ਹੀ ਮੈਂ ਉਹਦੇ ਆਕਾਵਾਂ ਨੂੰ ਵੀ ਪੁੱਛਣਾ ਚਾਹੁੰਦਾ ਕਿ ਪੰਜਾਬ ਦੀ ਸਰਹੱਦ ਨੂੰ ਤੁਸੀਂ ਪੰਜਾਹ ਕਿਲੋਮੀਟਰ ਤੱਕ ਬੀਐਸਐਫ ਦੇ ਹਵਾਲੇ ਕਰਤਾ, ਕਿੰਨਾ ਕੁ ਪੰਜਾਬ ਤੋਂ ਆ ਰਿਹਾ ਜੀ? ਤੇ ਜਿਹੜਾ ਘੱਟੋ ਘੱਟ ਤੀਹ ਕੁਇੰਟਲ ਚਿੱਟਾ ਗੁਜਰਾਤ ਦੇ ਅੰਦਰ ਅਡਾਨੀਆਂ ਦੀ ਬੰਦਰਗਾਹ ਤੋਂ ਆਇਆ, ਉਹਦੇ ਬਾਰੇ ਅੱਜ ਤੱਕ ਕੀ ਫੈਸਲਾ ਲਿਆ ਜੀ ਕਿਸੇ ਨੇ? ਕੀ ਕੀਤਾ ਉਹ ਤੇ ਕੀ ਕਾਰਵਾਈ, ਉਹ ਕਿੱਧਰ ਗਿਆ, ਕਿੱਥੇ ਸਮਾ ਗਿਆ ਉਹ, ਉਹਦੇ ਤੇ ਕੋਈ ਨਹੀਂ ਬੋਲਿਆ। ਸਾਡਾ ਮੰਨਣਾ ਹੈ ਕਿ ਪੂਰੇ ਦੇਸ਼ ਨੂੰ ਚਿੱਟਾ ਵੰਡਣ ਦਾ ਵੀ ਕੰਮ ਮੋਦੀ ਜੀ ਦੇ ਮਿੱਤਰ ਅਡਾਨੀਆਂ ਦੀ, ਜੇਕਰ ਉੱਥੋਂ ਉਹ ਆਇਆ ਤੇ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ, ਤਾਂ ਪੂਰੇ ਦੇਸ਼ ਦੇ ਅੰਦਰ ਸਾਡੇ ਲੋਕਾਂ ਦਾ ਬੇੜਾ ਗਰਕ ਕਰਨ ਦਾ ਕੰਮ ਇਸ ਪਾਰਟੀ ਵੱਲੋਂ ਕੀਤਾ ਜਾ ਰਿਹਾ ਹੈ। ਰਹੀ ਗੱਲ ਜਿਹੜੀ ਉਹਨੇ ਲੜਕੀ ਕਹਿੰਦੀ ਹੈ ਵੀ ਪੰਜਾਬ ਦੇ ਲੋਕ ਨਸ਼ੇੜੀ ਨੇ, ਸਾਡੇ ਮੁੰਡਿਆਂ ਨੂੰ ਖਰਾਬ ਕਰਦੇ ਆ, ਤੇ ਬੀਬੀ ਇਹਨੂੰ ਪੁੱਛਣਾ ਚਾਹੁੰਦੇ ਵੀ ਤੈਨੂੰ ਕਿਹਨੇ ਖਰਾਬ ਕਰਤਾ? ਤੂੰ ਤੇ ਖੁਦ ਆਪ ਮੰਨ ਚੁੱਕੀ ਹੈ ਬਹੁਤ ਸਾਰੀਆਂ ਇੰਟਰਵਿਊਜ਼ ਦੇ ਵਿੱਚ ਕਿ ਮੈਂ ਐਡਿਕਟਡ ਹਾਂ, ਤੇ ਜਿਹੜੀ ਲੜਕੀ ਖੁਦ ਐਡਿਕਟਡ ਹੈ ਉਹ ਦੂਸਰਿਆਂ ਬਾਰੇ ਗੱਲਾਂ ਕਰੇ, ਫਿਰ ਉਹਦੇ ਵੱਲੋਂ ਇਹ ਕਹਿਣਾ ਵੀ ਇਹ ਮਤਲਬ ਗਰਮ ਜੋਸ਼ੀ ਵਾਲੇ ਨੇ, ਗਰਮ ਨੇ, ਇਹ ਨੇ, ਉਹ ਨੇ। ਮੈਂ ਇਹਦੇ ਤੇ ਵੀ ਉਹਨੂੰ ਬੇਨਤੀ ਕਰਦਾ ਕਿ ਘੱਟ ਬੋਲ, ਸਿਆਣੀ ਬਣ। ਤੂੰ ਅੱਜ ਇੱਕ ਐਮਪੀ ਆ, ਦੇਸ਼ ਦੀ ਏਕਤਾ ਰੱਖਣੀ ਤੇਰੀ ਜ਼ਿੰਮੇਵਾਰੀ ਬਣਦੀ ਹੈ। ਤੇਰੀ ਇਹ ਕੰਮ ਨਹੀਂ ਜਿਹੜਾ ਕੋਈ ਤੂੰ ਕਰ ਰਹੀ ਆ। ਅਸੀਂ ਜੇਕਰ ਲੜਾਕੇ ਆ, ਅਸੀਂ ਅਸੀਂ ਇਸ ਗੱਲ ਤੋਂ ਮੁਨਕਰ ਨਹੀਂ ਹੁੰਦੇ, ਅਸੀਂ ਲੜਾਕੇ ਹਾਂ, ਕੋਈ ਸ਼ੱਕ ਨਹੀਂ ਸਾਡਾ ਇਸ ਗੱਲ ਦੇ ਵਿੱਚ। ਜੇ ਅਸੀਂ ਲੜਾਕੇ ਨਾ ਹੁੰਦੇ ਤਾਂ ਦੇਸ਼ ਦੀ ਆਜ਼ਾਦੀ ਦੇ ਸਮੇਂ ਦੇ ਉੱਤੇ ਬਾਨਵੇਂ ਪਰਸੈਂਟ ਗੋਲੀਆਂ ਸਾਡੇ ਨਾਲ ਵੱਜਦੀਆਂ।
ਕੀ ਬਾਤ ਹੈ, ਕੀ ਬਾਤ!
ਜੇ ਅਸੀਂ ਲੜਾਕੇ ਨਾ ਹੁੰਦੇ, ਬਾਨਵੇਂ ਪਰਸੈਂਟ ਨੂੰ ਫਾਂਸੀ ਦੇ ਰੱਸੇ ਨਾ ਮਿਲਦੇ।
ਆਹਾ।
ਜੇ ਅਸੀਂ ਤੁਹਾਡੇ ਵਾਂਗੂ ਡਰਪੋਕ ਹੁੰਦੇ ਤਾਂ ਹੋ ਸਕਦਾ ਸਾਨੂੰ ਵੀ ਕਾਲੇ ਪਾਣੀ ਨਾ ਜਾਣਾ ਪੈਂਦਾ।
ਬਹੁਤ ਵੱਡੀਆਂ ਗੱਲਾਂ ਸਰਦਾਰ ਜੀ।
ਅਸੀਂ ਗਏ ਹਾਂ। ਉਹ ਅਸੀਂ ਦੇਸ਼ ਦੀ ਆਜ਼ਾਦੀ ਲਈ ਕੀ ਲੜਾਈ ਲੜੀ ਹੈ। ਅਸੀਂ ਜੇ ਲੜਾਕੇ ਹਾਂ ਤਾਂ ਹੀ ਗਏ ਹਾਂ। ਜੇ ਅਸੀਂ ਲੜਾਕੇ ਹਾਂ, ਅਸੀਂ ਉਹ ਉਸ ਵੇਲੇ ਜਿਸ ਵੇਲੇ ਦੇਸ਼ ਦੀਆਂ ਧੀਆਂ ਨੂੰ, ਦੇਸ਼ ਦੀਆਂ ਧੀਆਂ ਮੈਂ ਕਹਿ ਰਿਹਾ, ਕਿਸੇ ਇੱਕ ਕੌਮ ਦੀਆਂ ਨਹੀਂ, ਕਿਉਂਕਿ ਨਾ ਹਿੰਦੂ ਦੀ ਧੀ ਆ, ਨਾ ਮੁਸਲਮਾਨ ਦੀ ਆ, ਨਾ sikh ਦੀ, ਨਾ ਈਸਾਈ ਦੀ ਧੀ ਤਾਂ ਧੀ ਆ, ਉਹ ਪੂਰੇ ਦੇਸ਼ ਦੀ ਧੀ ਆ ਔਰ ਸਾਡੀ ਸਾਰਿਆਂ ਦੀ ਧੀ ਹੈ। ਉਸ ਵੇਲੇ ਜਿਸ ਵੇਲੇ ਧੀਆਂ ਨੂੰ ਇੱਥੋਂ ਚੱਕ ਕੇ ਲਿਜਾ ਕੇ ਤੁਸੀਂ ਦੇਖਿਆ ਕਿ ਗਜ਼ਨੀ ਦੇ ਬਾਜ਼ਾਰਾਂ ਦੇ ਵਿੱਚ ਇਤਿਹਾਸ ਗਵਾਹ ਕੇ ਵੇਚਿਆ ਜਾਂਦਾ ਸੀ, ਉੱਥੇ ਜੇ ਅਸੀਂ ਲੜਾਕੇ ਨਾ ਨਾ ਹੁੰਦੇ, ਅਸੀਂ ਉਹਨੂੰ ਠੱਲ ਨਾ ਪਾਉਂਦੇ, ਅਸੀਂ ਉਹਨੂੰ ਰੋਕਦੇ ਨਾ। ਇਹ ਸਾਡੇ ਲੜਾਕਿਆਂ ਹੋਣ ਦਾ ਤਾਂ ਅਸੀਂ ਦੇਸ਼ ਨੂੰ ਆਹ ਦੇਣ ਹੈ ਸਾਡੇ ਲੜਾਕੇ ਹੋਣ ਦੀ। ਸੋ ਮੈਂ ਬੇਨਤੀ ਕਰਦਾ, ਅਜਿਹੇ ਬਿਆਨ ਦੇਣ ਤੋਂ ਉਸ ਲੜਕੀ ਨੂੰ ਬਾਜ਼ ਆਉਣਾ ਚਾਹੀਦਾ, ਇਹ ਜਿਹੀ ਗੱਲ ਨਹੀਂ ਬੋਲਣੀ ਚਾਹੀਦੀ।
ਤੇ ਸਾਡੇ।
ਵੀਰੋ, ਸਰਦਾਰ ਜੀ ਹੋਰਾਂ ਨੇ ਬਹੁਤ ਹੀ ਵਧੀਆ ਗੱਲ ਕੀਤੀ ਆ ਕਿ ਬੀਬੀ ਤੂੰ ਆਪ ਐਡਿਕਟ ਹੈਗੀ ਏ ਤੇ ਤੂੰ ਕਿਵੇਂ ਸਾਨੂੰ ਗੱਲਾਂ ਕਰਨ ਡਈ ਏ ਕਿ ਅਸੀਂ ਜਿਹੜਾ ਲੋਕਾਂ ਨੂੰ ਨਸ਼ੇ ਪੱਤਿਆਂ ਤੇ ਲਾ ਰਹੇ ਹਾਂ। ਵੇਖੋ, ਸਿੱਖਾਂ ਸਰਦਾਰਾਂ ਨੇ ਪੰਜਾਬ ਨੂੰ ਹਮੇਸ਼ਾ ਬਚਾਉਣ ਦੀ ਕੋਸ਼ਿਸ਼ ਕੀਤੀ, ਪੰਜਾਬ ਨੂੰ ਕੀ, ਉਹਨਾਂ ਪੂਰੇ ਦੇਸ਼ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਏ। ਸਿੱਖ ਸਰਦਾਰ ਹਮੇਸ਼ਾ ਹੀ ਨਸ਼ੇ ਪੱਤਿਆਂ ਦੇ ਸਗੋਂ ਖਿਲਾਫ ਰਹੇ ਨੇ। ਇਹਨਾਂ ਦੇ ਜਿਹੜੇ ਲੀਡਰ ਨੇ ਸਿੱਖਾਂ ਦੇ, ਜਿਵੇਂ ਕਿ ਵੇਖੋ ਨਾ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਇਹ ਸਗੋਂ ਉਹਨਾਂ ਦੇ ਖਿਲਾਫ ਕਿਉਂ ਹੋਏ ਸਨ? ਕਿਉਂਕਿ ਉਹਨਾਂ ਨੇ ਪੰਜਾਬ ਦੇ ਨੌਜਵਾਨਾਂ ਦਾ ਜਿਹੜਾ ਹੱਕ ਸੀ ਉਹ ਮੰਗਿਆ ਸੀ, ਪੰਜਾਬ ਦੇ ਨੌਜਵਾਨਾਂ, ਆਉਣ ਵਾਲੀ ਨੌਜਵਾਨ ਨਸਲ ਦੀ ਭਲਾਈ ਵਾਸਤੇ ਗੱਲਾਂ ਕੀਤੀਆਂ ਸੀ। ਉਹ ਜਿਹੜਾ ਉਹਨਾਂ ਨੇ ਅਨੰਦਪੁਰ ਸਾਹਿਬ ਦਾ ਮੱਦਾ ਪੇਸ਼ ਕੀਤਾ ਸੀ, ਉਹਨਾਂ ਦੇ ਵਿੱਚ ਮੰਗਾਂ ਕੀ ਸਨ? ਤੁਸੀਂ ਆਪ ਵੇਖੋ, ਇਹ ਬੀਬੀ ਜਿਹੜੀ ਏ ਉਹ ਸਰਦਾਰ ਜੀ ਹੋਰਾਂ ਨੇ ਬਿਲਕੁਲ ਸਹੀ ਕਿਹਾ ਹੈ ਕਿ ਇਹ ਮੈਂਟਲੀ ਤੌਰ ਤੇ ਜਿਹੜੀ ਹੈ ਨਾ ਡਿਸਟਰਬ ਹੈਗੀ ਏ। ਮੈਂਟਲੀ ਇਹਦਾ ਜ਼ਿਹਨ ਜਿਹੜਾ ਨਾ, ਜ਼ਿਹਨੀ ਤਵਾਜ਼ਨ ਉਹ ਹਿੱਲ ਗਿਆ ਇਸ ਬੀਬੀ ਦਾ। ਇਹਨੂੰ ਨਹੀਂ ਪਤਾ ਲੱਗਦਾ ਕਿ ਮੈਂ ਕਿਹੜੀ ਗੱਲ ਕਿਹੜੀ ਜਗ੍ਹਾ ਤੇ ਕਰਨੀ ਹੈ ਜਾਂ ਮੈਂ ਕੀ ਕਹਿਣ ਡਈ ਆ। ਉਹ ਸਿਆਣੇ ਨੇ ਬੜੀ ਅੱਛੀ ਕਹਾਵਤ ਕਹੀ ਹੈ ਕਿ ਪਹਿਲੇ ਸੋਚੋ ਫੇਰ ਬੋਲੋ, ਲੇਕਿਨ ਇਹਨੂੰ ਉਸ ਚੀਜ਼ ਦਾ ਕੋਈ ਪਤਾ ਨਹੀਂ ਹੈਗਾ, ਇਹਨੂੰ ਕੋਈ ਬੋਲਣ ਦਾ ਢੰਗ ਨਹੀਂ ਹੈਗਾ। ਹਮੇਸ਼ਾ ਉਹ ਬਸ ਨਾ ਇਹਦੇ ਸਿੱਖਾਂ ਸਰਦਾਰਾਂ ਦੇ ਇਹਦੇ ਦਿਮਾਗ 'ਚ ਨਾ ਚੱਲਦੀ ਇਹੀ ਗੱਲ ਰਹਿੰਦੀ ਹੈ ਕਿ ਮੈਂ ਕਿਵੇਂ ਇਹਨਾਂ ਨੂੰ ਬਦਨਾਮ ਕਰਨਾ ਹੈ, ਕਿਵੇਂ ਇਹਨਾਂ ਨੂੰ ਨੀਵਾਂ ਵਿਖਾਉਣਾ ਹੈ। ਇਸ ਤੋਂ ਇਲਾਵਾ ਇਸ ਬੀਬੀ ਦੇ ਜ਼ਿਹਨ ਦੇ ਵਿੱਚ ਕੋਈ ਗੱਲ ਆਉਂਦੀ ਨਹੀਂ, ਕੋਈ ਗੱਲ ਬਹਿੰਦੀ ਨਹੀਂ ਹੈ। ਹਾਲਾਂਕਿ ਸਿੱਖ ਸਰਦਾਰ ਜਿਹੜੇ ਨੇ ਉਹ ਧੀਆਂ ਧਿਆਣੀਆਂ ਦੀਆਂ ਇੱਜ਼ਤਾਂ ਦੇ ਰਖਵਾਲੇ ਨੇ, ਉਹ ਆਪਣੇ ਆਉਣ ਵਾਲੀ ਨਸਲ ਨੂੰ ਚੰਗੇ ਰਾਹ ਲਾਉਂਦੇ ਨੇ।
ਆਉਣ ਵਾਲੀ ਨਸਲ ਨੂੰ ਚੰਗੇ ਰਾਹ ਲਾਉਂਦੇ ਨੇ, ਉਹ ਤਾਂ ਖੁਦ ਨਸ਼ੇ ਪੱਤਿਆਂ ਤੋਂ ਬਚਾਉਂਦੇ ਫਿਰਦੇ ਨੇ। ਤੇ ਤੁਸੀਂ ਉਹ ਵੇਖੋ ਨਾ, ਸਿੱਖ ਸਰਦਾਰ ਖੇਲਾਂ ਨੂੰ, ਆਪਣੇ ਜਿਹੜੇ ਸਿੱਖਾਂ ਦੇ ਤਿਉਹਾਰ ਨੇ, ਆਪਣੇ ਖੇਲਾਂ ਨੂੰ ਬਹੁਤ, ਤਲਵਾਰਬਾਜ਼ੀ, ਨੇਜ਼ਾਬਾਜ਼ੀ ਨੂੰ ਬੜੀ ਤਰਜੀਹ ਦਿੰਦੇ ਨੇ ਤੇ ਆਪਣੀ ਜਿਹੜੀ ਆਉਣ ਵਾਲੀ ਯੰਗ ਨਸਲ ਜਿਹੜੀ ਹੈ ਨਾ, ਯੂਥ ਜਿਹੜੀ ਹੈ, ਉਹਨੂੰ ਸਿਖਾਉਂਦੇ ਨੇ। ਤੇ ਇਹ ਬੀਬੀ ਜਿਹੜੀ ਇਹ ਕਹਿੰਦੀ ਹੈ ਕਿ ਜਿਹੜੇ ਸਿੱਖ ਸਰਦਾਰ ਨੇ ਜੀ, ਪੰਜਾਬੀ ਨੇ, ਉਹ ਜੀ ਬਾਕੀਆਂ ਨੂੰ ਵੀ ਨਸ਼ਿਆਂ ਤੇ ਲਾਉਂਦੇ ਨੇ। ਉਹ ਇਹਨਾਂ ਦੀ ਆਪਣੀ ਪਾਰਟੀ ਜਿਹੜੀ ਉਹ ਨਸ਼ਿਆਂ ਤੇ ਲਾ ਰਹੀ ਏ। ਇਹਨਾਂ ਦੀ ਆਪਣੀ ਪਾਰਟੀ ਜਿਹੜੀ ਉਹ ਪੰਜਾਬ ਨੂੰ ਬਦਨਾਮ ਕਰਦੀ ਪਈ ਏ, ਪੰਜਾਬ ਨੂੰ ਖਰਾਬ ਕਰਦੀ ਪਈ ਏ, ਪੰਜਾਬ ਨੂੰ ਨੀਵਾਂ ਲਿਆਉਂਦੀ ਏ। ਇਹਨਾਂ ਨੂੰ ਆਪ ਦੇਖੋ ਨਾ, ਹਰ ਇੱਕ ਇੱਕ ਅੰਨੇ ਬੰਦੇ ਨੂੰ ਵੀ ਪਤਾ ਲੱਗਦਾ ਪਿਆ ਹੈ ਕਿ ਸਿੱਖ ਸਰਦਾਰ ਕੀ ਕੌਮ ਹੈਗੀ। ਉਹ ਸਿੱਖ ਸਰਦਾਰ ਜਿਹੜੇ ਹਮੇਸ਼ਾ ਲੋਕਾਂ ਦਾ ਭਲਾ ਕਰਨਾ ਜਾਣਦੇ ਨੇ, ਗੁਰੂਆਂ ਦੀ ਸਿੱਖੀ ਤੇ ਚੱਲਦੇ ਹੋਇਆਂ ਸਰਬੱਤ ਦਾ ਭਲਾ ਕਰਨਾ ਜਾਣਦੇ ਨੇ, ਉਹ ਕਿਵੇਂ ਲੋਕਾਂ ਨੂੰ ਲੋਕਾਂ ਨੂੰ ਬੁਰੇ ਕੰਮੇ ਲਾ ਸਕਦੇ ਨੇ? ਇਹ ਬੀਬੀ ਕਹਿੰਦੀ ਕਿ ਉਹ ਨਸ਼ੇ ਪੱਤਿਆਂ ਦਾ, ਇਹਨੂੰ ਸੋਚਣਾ ਚਾਹੀਦਾ, ਇਹਦਾ ਜ਼ਿਹਨੀ ਤਵਾਜ਼ਨ ਜਿਹੜਾ ਨਾ ਉਹ ਬਿਲਕੁਲ ਹਿਲਿਆ, ਇਹਨੂੰ ਨਾ ਆਪਣਾ ਇਲਾਜ ਕਰਾਉਣਾ ਚਾਹੀਦਾ।
ਆਪਣੀ ਪੰਜਾਬੀ ਮਾਂ ਬੋਲੀ ਦੇ ਵਿੱਚ ਇੱਕ ਬਹੁਤ ਵੱਡੀ ਮਿਸਾਲ ਏ, ਜਿਹੜੇ ਕਿ ਸਾਡੇ ਵੱਡ ਵਡੇਰੇ ਅਕਸਰੀਅਤ ਨਾਲ ਦਿੰਦੇ ਨੇ ਕਿ ਜਿਸਮ ਦੇ ਅੰਦਰੋਂ ਨਿਕਲੀ ਰੂਹ, ਕਮਾਨ ਚੋਂ ਨਿਕਲਿਆ ਹੋਇਆ ਤੀਰ ਤੇ ਜ਼ੁਬਾਨ ਚੋਂ ਨਿਕਲੀ ਹੋਈ ਗੱਲ, ਇਹ ਕਦੀ ਵਾਪਸ ਨਹੀਂ ਆਉਂਦੀ। ਇਸ ਔਰਤ ਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ, ਇਸ ਔਰਤ ਨੂੰ ਇਸ ਗੱਲ ਦੀ ਸੈਂਸ ਨਹੀਂ ਹੈ ਕਿ ਇੰਨਾ ਵੱਡਾ ਅਹੁਦਾ ਮਿਲਣ ਦੇ ਬਾਵਜੂਦ ਵੀ ਇਹ ਆਪਣੇ ਆਪ ਨੂੰ ਸੰਭਾਲ ਨਹੀਂ ਸਕਦੀ। ਕਹਿੰਦੇ ਨੇ ਨਾ ਕਿ ਇੱਜ਼ਤ ਜਿਹੜੀ ਹੁੰਦੀ ਹੈ ਨਾ, ਉਹ ਬਹੁਤ ਘੱਟ ਬੰਦਿਆਂ ਨੂੰ ਪਚਦੀ ਹੈ। ਇਹ ਨਿੱਕੇ ਮੋਟੇ ਬਾਲੀਵੁੱਡ 'ਚ ਰੋਲ ਕਰਦੀ ਸੀ, ਇਹਨੂੰ ਰੱਬ ਨੇ ਇੱਜ਼ਤ ਦੇ ਦਿੱਤੀ ਹੈ, ਐਮ ਪੀ ਏ ਬਣ ਗਈ ਹੈ ਤੇ ਹੁਣ ਇਹ ਇਹੋ ਜਿਹੀਆਂ ਗੱਲਾਂ ਕਰਦੀ ਹੈ ਕਿ ਜਿਹੜਾ ਅਗਲੇ ਇਨਸਾਨ ਦਾ ਦਿਮਾਗ ਖਰਾਬ ਕਰ ਦੇਵੇ। ਸਰਦਾਰ ਜੀ ਹੋਣਾਂ ਨੇ ਜਿਹੜੀ ਗੱਲ ਕੀਤੀ ਕਿ ਦੇਸ਼ ਦੀਆਂ ਧੀਆਂ ਭੈਣਾਂ ਦੀ, ਆਪਣੇ ਮੁਲਕ ਦੀਆਂ ਧੀਆਂ ਭੈਣਾਂ ਦੀ, ਨਾ ਕਿ ਸਿੱਖ, ਨਾ ਕਿ ਮੁਸਲਮਾਨ, ਨਾ ਕਿ ਈਸਾਈ, ਦੇਸ਼ ਦੀਆਂ ਧੀਆਂ ਭੈਣਾਂ ਕਿਹਾ। ਦਰਬਾਰੇ ਨਬੂਵਤ ਦੇ ਅੰਦਰ ਜਦੋਂ ਸਾਡੇ ਨਬੀ ਪਾਕ ਸਰਕਾਰ ਸੱਲੱਲਾਹੁ ਅਲੈਹਿ ਵਸੱਲਮ ਦਾ ਦੌਰ ਸੀ ਨਾ, ਉਦੋਂ ਇੱਕ ਹਾਤਮ ਤਾਈ ਮਸੀਹ ਦੀ ਲੜਕੀ ਦਰਬਾਰੇ ਨਬੂਵਤ ਦੇ ਅੰਦਰ ਆ ਗਈ, ਯਾਨੀ ਕਿ ਆਪ ਦੇ ਦਰਬਾਰ ਦੇ ਅੰਦਰ ਆ ਗਈ। ਆਪ ਦੇ ਸਿਰ ਤੇ ਦੁਪੱਟਾ ਹੈ ਨਹੀਂ ਸੀ। ਉਸ ਵਕਤ ਦੇ ਵਿੱਚ ਸਾਡੇ ਨਬੀ ਪਾਕ ਨੇ ਕਿਹਾ ਕਿ ਇਸ ਧੀ ਦੇ ਸਿਰ ਤੇ ਦੁਪੱਟਾ ਦਿੱਤਾ ਜਾਵੇ। ਇੱਕ ਸਹਾਬੀ ਬੋਲਿਆ ਕਿ ਯਾ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ, ਇਹ ਤਾਂ ਇੱਕ ਗੈਰ ਮਜ਼ਹਬ ਦੀ ਧੀ ਆ, ਇਹਦੇ ਸਿਰ ਤੇ ਦੁਪੱਟਾ ਕਿਉਂ ਦੇਣਾ? ਫਿਰ ਸਰਕਾਰ ਨੇ ਫਰਮਾਇਆ, ਨਹੀਂ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਸਰਦਾਰ ਜੀ ਹੁਣਾਂ ਨੇ ਵੀ ਸਾਡੇ ਨਬੀ ਪਾਕ ਵਾਲੀ ਗੱਲ ਕੀਤੀ। ਵੀਰੋ, ਅਸੀਂ ਇੱਕ ਹੀ ਹਾਂ। ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸਿੰਘ ਵੀ ਜਿਹੜੇ ਸਨ ਨਾ, ਉਹ ਵੀ ਇਹਨਾਂ ਦੀ ਪੈਰੋਕਾਰੀ ਕਰਦੇ ਸਨ, ਅੱਲਾਹ ਤੇ ਅੱਲਾਹ ਦੇ ਰਸੂਲ ਦੀ ਇਤਾਅਤ ਕਰਦੇ ਸਨ, ਹਰਦਮ ਜ਼ਿਕਰ ਹੁਸੈਨੀ ਕਰਦੇ ਸਨ ਔਰ ਔਰ ਉਹਨਾਂ ਦੀਆਂ ਦਿੱਤੀਆਂ ਹੋਈਆਂ ਨਸੀਹਤਾਂ ਨੂੰ ਉਹਨਾਂ ਨੇ ਫੋਲੋ ਕੀਤਾ। ਅੱਜ ਦੁਨੀਆ ਹਿੰਦ ਸਿੰਧ ਸ਼੍ਰੀ ਗੁਰੂ ਨਾਨਕ ਸਾਹਿਬ ਦਾ ਪ੍ਰਚਾਰ ਕਰਦੀ ਹੈ ਔਰ ਕਰੇ ਕਿਉਂ ਨਾ, ਉਹ ਸੱਚੇ ਰੱਬ ਦੇ ਨੇਕ ਬੰਦੇ ਸਨ। ਸ਼੍ਰੀ ਗੁਰੂ ਨਾਨਕ ਇੱਕ ਬੜੀ ਅਜ਼ੀਮ ਸ਼ਖਸੀਅਤ ਸਨ ਔਰ ਜਿਹੜੇ ਸਿੱਖ ਵੀਰ ਉਹਨਾਂ ਦੀ ਸਿੱਖੀ ਤੇ ਚੱਲਦੇ ਨੇ ਨਾ, ਅੱਜ ਉਹਨਾਂ ਦਾ ਵੀ ਇੱਕ ਮਕਾਮ ਹੈ। ਸਿੱਖ ਆਪਣੀ ਸਰਦਾਰੀ ਬਚਾਉਣ ਵਾਸਤੇ ਆਪਣੇ ਅਸੀਸ ਕੁਰਬਾਨ ਕਰ ਸਕਦੇ ਨੇ, ਕੀ ਉਹ ਆਪਣੀ ਯੂਥ ਨੂੰ, ਆਪਣੀ ਜਨਰੇਸ਼ਨ ਨੂੰ ਨਸ਼ਿਆਂ ਤੇ ਲਾਉਣਗੇ, ਪੱਤਿਆਂ ਤੇ ਲਾਉਣਗੇ? ਜਾਂ ਪਹਿਲੇ ਅਕਲ ਦਾ ਇਲਾਜ ਕਰਾ ਤੇ ਫਿਰ ਇੰਨੀ ਗੱਲ ਕਰ। ਸੋ ਵੀਰੋ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਆਪ ਜੀ ਨੂੰ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਆ ਜੇ। ਇਦਾਂ ਦੀਆਂ ਹੋਰ ਇੰਟਰਸਟਿੰਗ ਵੀਡੀਓ ਵੇਖਣ ਵਾਸਤੇ ਸਾਡੇ ਲਹਿੰਦੇ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਆਪਣਾ ਤੇ ਆਪਣੇ ਖਾਨਦਾਨ ਦਾ ਖਿਆਲ ਰੱਖਿਆ ਜੇ।
ਰੱਬ ਰਾਖਾ।